ਸਾਧ ਸੰਗਤ ਜੀ, ਇਸ ਵਕਤ ਤੁਸੀਂ ਵੇਖ ਰਹੇ ਹੋ ਜਹਾਜ਼ ਹਵੇਲੀ, ਜੋ ਕਿ ਦੀਵਾਨ ਟੋਡਰਮੱਲ ਹੋਰਾਂ ਦੀ ਹੈ। ਇਸ ਨੂੰ ਜਹਾਜ਼ ਹਵੇਲੀ ਇਸ ਕਰਕੇ ਕਿਹਾ ਜਾਂਦਾ ਏ, ਜਦੋਂ ਇਸ ਨੂੰ ਦੂਰੋਂ ਵੇਖਿਆ ਜਾਂਦਾ ਸੀ ਤਾਂ ਇਹ ਸਮੁੰਦਰੀ ਜਹਾਜ਼ ਵਰਗੀ ਪ੍ਰਤੀਤ ਹੁੰਦੀ ਸੀ। ਮੌਜੂਦਾ ਸਮੇਂ ਖੋਜ ਦੌਰਾਨ ਇਸ ਹਵੇਲੀ ਵਿੱਚੋਂ ਛੱਤੀ ਕਮਰੇ ਮਿਲੇ ਹਨ। ਬਾਰਾਂ ਕਮਰੇ ਤਹਿਖਾਨੇ ਵਿੱਚ ਮੌਜੂਦ ਨੇ ਤੇ ਪਹਿਲੀ ਮੰਜ਼ਲ ਉੱਤੇ ਦਸ ਕਮਰੇ ਤੇ ਦੋ ਹਾਲ ਕਮਰੇ ਮਿਲੇ ਹਨ। ਦੂਜੀ ਮੰਜ਼ਲ ਵਿੱਚ ਇੱਕ ਹਾਲ ਤੇ ਦੋ ਕਮਰੇ ਮੌਜੂਦ ਨੇ ਤੇ ਤੀਜੀ ਮੰਜ਼ਲ ਵਿੱਚ ਇੱਕ ਵੱਡਾ ਕਮਰਾ ਮੌਜੂਦ ਹੈ ਤੇ ਚੌਥੀ ਮੰਜ਼ਲ ਤੇ ਗੁੰਬਦ ਦੇ ਨਾਲ ਇੱਕ ਕਮਰਾ ਵੀ ਮਿਲਿਆ ਏ। ਸਾਧ ਸੰਗਤ ਜੀ, ਦੀਵਾਨ ਟੋਡਰਮੱਲ ਹੋਰਾਂ ਦਾ ਨਾਮ ਸਿੱਖ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਵਿੱਚ ਦਰਜ ਹੈ। ਦੀਵਾਨ ਟੋਡਰਮੱਲ ਉਹੀ ਸ਼ਖਸੀਅਤ ਨੇ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੇ ਅੰਤਿਮ ਸੰਸਕਾਰ ਲਈ ਸਰਹੰਦ ਦੇ ਨਵਾਬ ਵਜ਼ੀਰ ਖਾਂ ਕੋਲੋਂ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਜ਼ਮੀਨ ਖਰੀਦੀ ਸੀ, ਜਿਸ ਨੂੰ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਮੰਨਿਆ ਜਾਂਦਾ ਏ। ਸਾਧ ਸੰਗਤ ਜੀ, ਕਿਸੇ ਸਮੇਂ ਇਹ ਹਵੇਲੀ ਆਲੀਸ਼ਾਨ ਹੋਇਆ ਕਰਦੀ ਸੀ, ਪਰ ਸਮੇਂ ਦੇ ਨਾਲ ਇਹ ਹਵੇਲੀ ਖੰਡਰ ਦਾ ਰੂਪ ਧਾਰਨ ਕਰਨ ਲੱਗੀ। ਮੌਜੂਦਾ ਸਮੇਂ ਇਸ ਹਵੇਲੀ ਦੀ ਮੁਰੰਮਤ ਦਾ ਕੰਮ ਚੱਲ ਰਿਹਾ ਏ। ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਦਰਸ਼ਨਾਂ ਲਈ ਆਓ ਤਾਂ ਇਸ ਹਵੇਲੀ ਨੂੰ ਵੀ ਜ਼ਰੂਰ ਵੇਖ ਕੇ ਜਾਓ। ਇਹ ਹਵੇਲੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਰਜ਼ਮੀਨ ਤੇ ਹੀ ਸਥਿਤ ਹੈ।